ਹਾਂ ਜੀ ਪਾ ਜੀ ਅੱਜ ਇਹ ਟ੍ਰੈਕਟਰ ਮਾਰਚ ਕੱਢਿਆ ਜਾ ਰਿਹਾ ਕਿੰਨੇ ਟ੍ਰੈਕਟਰ ਸਾਹਮਣੇ ਲੱਗੇ ਹੋਏ ਇਦੇ ਵਿੱਚ ਕਪੂਰਥਲੇ ਦੇ ਵਿੱਚ ਘੱਟੋ ਘੱਟ ਆ 750 ਟਰੈਕਟਰ ਦੀ ਪਾਰਟੀ ਸੰਗਠਨ ਇੱਕ ਚੱਲ ਪੁੰਦਾ ਦਾ ਅਜੇ ਆ ਰਹੀ ਹੈ ਗਿਣਤੀ ਵੱਧ ਸਕਦੀ ਹੈ ਤੇ ਨਾਲ ਸਾਡੇ ਭਰਾਤਰੀ ਜਥੇਬੰਦੀਆਂ ਜਿਵੇਂ ਕਿਰਤੀ ਕਿਸਾਨ ਯੂਨੀਅਨ ਦੀਪ ਸਿੰਘ ਵਾਲਾ ਜਿਹਦੇ ਜਨ ਸਖਤਰ ਹੈ ਉਹ ਉਹ ਆ ਰਹੀ ਹੈ ਤੇ ਬਹੁਤ ਵੱਡੀ ਪੱਧਰ ਤੇ ਟਰੈਕਟਰ ਪਹੁੰਚ ਰਿਹਾ ਹੈ ਘੱਟੋ ਘੱਟ 4 5 400 ਟਰੈਕਟਰ ਜਿਹੜਾ ਕਪੂਰਥਲੇ ਦੇ ਅੰਦਰ ਸਿਰਫ ਇਹ ਜ਼ਿਲ੍ਹੇ ਦੇ ਅੰਦਰ ਆ ਦੋ ਜਥੇਬੰਦੀਆਂ ਦਾ ਬੇਰੇ ਬਾਕੀ ਤਹਿਸੀਲਾਂ ਦੇ ਵਿੱਚ ਟਰੈਕਟਰ ਮਾਰਚ ਹੋ ਰਹੀ ਆ ਉਹ ਵੱਖਰੀ ਆ ਔਰ ਜਿਹੜੇ ਗੈਰ ਰਾਜਨੀਤਿਕ ਵਾਲਿਆਂ ਵੱਲੋਂ ਐਮਪੀਆ ਦੇ ਤੇ ਘਰਾਂ ਦੇ ਮੋੜੇ ਜਿਹੜੇ ਟਰੈਕਟਰ ਖੜੇ ਕੀਤੇ ਆ ਕੀ ਮੋਟਿਵ ਹੈਗਾ ਇਹ ਟਰੈਕਟਰ ਦਾ ਮੋਟਿਵ ਸਭ ਤੋਂ ਪਹਿਲਾਂ ਮੋਟਿਵ ਜਿਹੜਾ ਕੌਮੀ ਨੀਤੀ ਖਰੜਾ ਜਿਹੜਾ ਭਾਰਤ ਸਰਕਾਰ ਨੇ ਪੰਜਾਬ ਸਰਕਾਰ ਨੂੰ ਭੇਜਿਆ ਉਹ ਜਥੇਬੰਦੀਆਂ ਨੇ ਜਿਉ ਸਮਝ ਬਣਾਈਆਂ ਉਹ ਕਹਿੰਦੇ ਇਹ ਕਾਲੇ ਕਾਨੂੰਨਾਂ ਨਾਲੋਂ ਵੀ ਵੱਧ ਘਾਤਕ ਹੈ ਕਿਉਂਕਿ ਉਹਦੇ ਵਿੱਚ ਸੈਲੋਜ਼ ਜਿਹੜੇ ਸਟੋਰ ਆ ਔਰ ਹੋਰ ਗੋਦਾਮ ਹੈ ਉਹਨਾਂ ਨੂੰ ਮੰਡੀਆਂ ਦਾ ਰੂਪ ਧੰਨਵਾਦ ਕਰਨ ਵਾਸਤੇ ਕਿਹਾ ਉਹਨਾਂ ਨੇ ਤੇ ਜਦੋਂ ਉਹਨਾਂ ਦੇ ਵਿੱਚ ਮੰਡੀਆਂ ਬਣ ਗਈਆਂ ਉਹ ਵਪਾਰੀ ਇੱਕ ਇਹ ਗੱਲ ਵੀ ਕਹੀ ਹੈ ਕਿ ਇੱਕ ਵਪਾਰੀ ਜਿਹੜਾ ਜੇ ਖੂਟਸੇ ਵੀ ਉਹਦਾ ਆਪਣਾ ਰਜਿਸਟ੍ਰੇਸ਼ਨ ਕਰਾਉਣਾ ਤਾਂ ਪੂਰੇ ਪੰਜਾਬ ਦੇ ਵਿੱਚ ਉਹ ਮਾਲ ਆਪਣਾ ਖਰੀਦ ਸਕਦਾ ਇਸ ਤਰੀਕੇ ਦੇ ਨਾਲ ਜਿਹੜੀਆਂ ਆ ਰਵਾਇਤੀ ਮੰਡੀਆਂ ਪਹਿਲਾਂ ਬਣੀਆਂ ਹੋਈਆਂ ਜਿਹਦੇ ਨਾਲ ਪੰਜਾਬ ਦਾ ਵਿਕਾਸ ਹੁੰਦਾ ਪੰਜਾਬ ਦੀਆਂ ਸੜਕਾਂ ਬਣਦੀਆਂ ਤੇ ਹੋਰ ਬਹੁਤ ਸਾਰੇ ਕਰਮਚਾਰੀ ਜਿਹੜੇ ਇੱਥੇ ਕੰਮ ਕਰਦੇ ਆ ਆਰਥਿਕਾ ਜਿਹੜਾ ਉਹ ਵਿੱਚੋਂ ਬਿਲਕੁਲ ਬਾਹਰ ਜਾ ਰਿਹਾ ਔਰ ਲੇਬਰ ਜਿਹੜੀ ਆ ਜਿਹੜੀ ਆਰਪੀਏ ਦੇ ਨਾਲ ਕੰਮ ਕਰਦੀ ਆ ਉਹ ਵੀ ਇਹਦੇ ਵਿੱਚੋਂ ਮੰਨਤੀ ਹੋ ਜੂਗੀ ਸੋ ਇਹ ਬਹੁਤ ਵੱਡਾ ਨੁਕਸਾਨ ਜਿਹੜਾ ਇਹ ਕੋਈ ਜਿਹੜਾ ਬੈਲ ਹੈ ਉਹਦੇ ਉਹਦੇ ਨਾਲ ਹੋ ਰਿਹਾ ਤੇ ਉਹਦੇ ਨਾਲ ਮੰਡੀਆਂ ਖਤਮ ਹੋ ਜਾਣੀਆਂ ਫਿਰ ਅਗਲੇ ਆਪਣੀ ਮਰਜ਼ੀ ਮੁਤਾਬਕ ਉਹ ਨਸਾਨਾਂ ਨੂੰ ਰੇਟ ਦਿਆ ਕਰਨਗੇ ਉਹਦੇ ਵਿੱਚ ਵੈਰਾਈਟੀ ਆ ਜਾਣੀਆਂ ਉਹਦੇ ਵਿੱਚ ਜਿੱਦਾਂ ਗ੍ਰੇਡ ਆ ਜਾਣੇ ਆ ਵੀ ਚੰਗੇ ਗ੍ਰੇਡ ਦਾ ਰੇਟ ਆ ਮਾੜੇ ਗ੍ਰੇਡ ਦਾ ਆ ਜਿਹੜੇ ਫੋਰਸ ਗ੍ਰੇਡ ਆ ਉਹਨਾਂ ਨੇ ਉਹ ਭੰਗ ਦੇ ਪਾੜੇ ਉਹ ਲੈਣਾ ਹੁਣ ਸਾਡੀ ਜਿਹੜੀ ਫਸਲ ਆ ਉਹ ਇੱਕੋ ਗ੍ਰੇਡ ਦੇ ਵਿੱਚ ਵਿਕਦੀ ਆ ਕਿਉਂਕਿ ਇਹ ਫਸਲ ਜਿਹੜੀ ਹੈ ਕੁਦਰਤ ਦੇ ਨਿਯਮਾਂ ਅਨੁਸਾਰ ਪੈਦਾ ਹੁੰਦੀ ਆ ਇਹਨੂੰ ਕਿਸਾਨ ਨੇ ਤਾਂ ਪਾਣੀ ਖਾਦ ਦੇਣਾ ਹੁੰਦਾ ਪਰ ਇਹਨੂੰ ਪਾਲਣਾ ਇਸ ਮੌਸਮ ਨੇ ਪਾਲਣਾ ਹੁੰਦਾ ਮੌਸਮ ਮੁਤਾਬਕ ਫਸਲ ਹੁੰਦੀ ਆ ਜਿਹਨੂੰ ਆਪਾਂ ਕੁਦਰਤ ਕਹਿੰ ਸਾਡੇ ਵੀ ਕੁਦਰਤ ਪਾਲਦੀ ਇਹਨੂੰ ਤੇ ਉਹਦੇ ਵਿੱਚ ਦਾਣਾ ਤਿਆਰ ਹੋਣਾ ਗ੍ਰੇਡਾਂ ਮੁਤਾਬਕ ਤਿਆਰ ਹੋਣਾ ਇਹ ਕੁਦਰਤ ਦੇ ਵਾਸਤੇ ਆ ਕਿਸਾਨ ਦੇ ਵਾਸਤੇ ਨਹੀਂ ਆ ਉਹਦੇ ਵਿੱਚ ਬਹੁਤ ਘਾਟ ਆ ਜਿਹੜਾ ਕਿਸਾਨ ਨੂੰ ਪੈਣਾ ਜਦੋਂ ਇਹ ਗ੍ਰੇਡਾਂ ਦੇ ਵਿੱਚ ਫਸਲ ਲੈਣੀ ਸ਼ੁਰੂ ਕਰ ਦਿੰਦੇ ਉਹਨਾਂ ਤੇ ਰਾਣਾ ਜੀ ਕੁੱਲ ਕਿੰਨੀਆਂ ਜਥੇਬੰਦੀਆਂ ਜਿਹੜੀਆਂ ਅੱਜ ਟਰੈਕਟਰ ਮਾਰਚ ਇੱਥੋਂ ਕੱਢ ਰਹੀਆਂ ਇੱਥੋਂ ਅ ਵੈਸੇ ਤਾਂ ਸੰਯੁਕਤ ਮੋਰਚੇ ਦੀਆਂ ਜਿਹੜੀਆਂ 37 ਜਥੇਬੰਦੀਆਂ ਔਰ ਗੈਰ ਰਾਜਨੀਤਿਕ ਦੀਆਂ ਜਿਹੜੇ 5 ਜਥੇਬੰਦੀਆਂ ਪੰਜਾਬ ਦੀਆਂ ਇਹ ਕਾਲ ਹੈਗੀ ਆ ਭਾਰਤ ਪਰਦੀ ਆਲ ਇੰਡੀਆ ਕਿਸਾਨ ਸਭਾ ਵੱਲੋਂ ਇਹ ਜਿਹੜੀ ਆ ਸੰਯੁਕਤ ਮੋਰਚੇ ਵੱਲੋਂ ਕਾ ਲਿਆ ਪਰ ਕਪੂਰਥਲੇ ਦੇ ਵਿੱਚ ਇੱਥੇ ਦੋ ਜਥੇਬੰਦੀਆਂ ਜਿਹੜੀਆਂ ਸ਼ਹਿਰ ਦੇ ਵਿੱਚ ਕਰ ਰਹੀਆਂ ਟਰੈਕਟਰ ਮਾਰਚ ਉਹਦੇ ਵਿੱਚ ਹੈ ਭਾਰਤੀ ਕਿਸਾਨ ਜੋਨ ਇਕੱਠ ਗੁੰਦਾ ਧਨੀਰ ਗਰੁੱਪ ਤੇ ਕਿਰਤੀ ਕਿਸਾਨ ਯੂਨੀਅਨ ਪੰਜਾਬ ਤੁਹਾਨੂੰ ਲੱਗ ਨਹੀਂ ਰਿਹਾ ਕਿ ਪਿਛਲੇ ਸਮੇਂ ਜਦੋਂ ਟਰੈਕਟਰ ਮਾਰਚ ਕੱਢਦੇ ਸੀਗੇ ਤੇ ਹਜ਼ਾਰਾਂ ਦਾ ਲੱਖਾਂ ਦਾ ਇਕੱਠ ਹੋ ਜਾਂਦਾ ਸੀ ਅੱਜ ਕੋਈ ਦੇਖ ਨਹੀਂ ਰਿਹਾ ਵੀ ਘੱਟ ਕਿਸਾਨ ਆਏ ਆ ਕਾਰਨ ਕੀ ਹਨੇ ਉਹ ਤੁਹਾਡਾ ਨਜ਼ਰੀਆ ਹੋ ਸਕਦਾ ਹੈ ਲੋਕਾਂ ਦਾ ਨਜ਼ਰੀਆ ਹੋ ਸਕਦਾ ਪਰ ਸਾਡੀ ਜਥੇਬੰਦੀ ਦੇ ਟਰੈਕਟਰ ਅੱਗੇ ਨਾਲੋਂ ਘੱਟੋ-ਘੱਟ 50-60 ਟਰੈਕਟਰ ਜਿਆਦੇ ਆ ਔਰ ਸਾਨੂੰ ਇਹ ਵੀ ਗੱਲ ਨਾਲ ਆ ਕਿ ਜਿਹੜਾ ਅਸੀਂ ਇੰਨਾ ਜ਼ੋਰ ਲਾ ਕੇ ਟਰੈਕਟਰ ਅੱਗੇ ਕੰਮ ਕਰਦੇ ਆ ਇਹ ਕਿ ਬਿਲਕੁਲ ਸ਼ਾਂਤ ਹੋ ਕੇ ਸੰਯੁਕਤ ਮੋਰਚੇ ਦਾ ਜਿਵੇਂ ਜਿਵੇਂ ਦਾ ਸਨੇਹਾ ਉਹ ਗਾਂ ਗਰੁੱਪਾਂ ਵਿੱਚ ਪਹੁੰਚਾਇਆ ਕਿਤੇ ਅਸੀਂ ਐਕਸਟਰਾ ਜ਼ੋਰ ਨਹੀਂ ਲਾਇਆ ਕਿਸਾਨ ਆਪਣੇ ਆਪ ਜਾਗਰੂਕ ਪਿਆ ਸਾਡੇ ਜਥੇ ਦੀ ਵਿੱਚ ਤੋਂ ਬਹੁਤ ਬੜਾਵਾ ਸੰਯੁਕਤ ਮੋਰਚੇ ਨੇ 26 ਜਨਵਰੀ ਹੀ ਕਿਉ ਜਿਹੜਾ ਨਿਸ਼ਚਿਤ ਕੀਤਾ ਵਾ ਟਰੈਕਟਰ ਮਾਰਚ ਕੱਢਣ ਦਾ ਅੱਜ 26 ਜਨਵਰੀ ਦੇ ਨਾਲ ਇਤਿਹਾਸ ਜੁੜਦਾ ਜਦੋਂ 2000 21 ਦੇ ਵਿੱਚ 2021 ਦੇ ਬੱਚਾ ਸੰਯੁਕਤ ਮੋਰਚਾ ਦਿੱਲੀ ਕਾਲ ਦਿੰਦਾ ਕਿ ਅਸੀਂ ਡਾਇਰੈਕਟਰ ਮਾਰਚ 26 ਦੀ ਪ੍ਰੇਡ ਨੂੰ ਲੈ ਕੇ ਕਰਾਂਗੇ ਤੇ ਉਸ ਵੇਲੇ ਸਰਕਾਰ ਨੇ ਇੱਕ ਖਰੜ ਪਾਉਣ ਦੀ ਕੋਸ਼ਿਸ਼ ਕੀਤੀ ਸੀਗੀ ਤੇ ਉਸ ਉਹ ਇੱਕ ਇਤਿਹਾਸ ਬਣਿਆ ਸੀਗਾ ਜਿਹਦੇ ਵਿੱਚ ਇਹਨਾਂ ਨੇ ਬਿਲਕੁਲ ਸਰਕਾਰ ਨੇ ਅਸੀਂ ਚਾਲ ਚਲਾਈ ਸੀ ਕਿ ਉਹ ਜਿਹੜਾ ਤਾਰਪੀਟੋ ਕਰਨ ਦੀ ਕੋਸ਼ਿਸ਼ ਕੀਤੀ ਮੋਰਚੇ ਨੇ ਕਿਉਂਕਿ ਕਈ ਲੋਕ ਇਸ ਗੱਲ ਨੂੰ ਲੈਂਦੇ ਆ ਕਿ 26 ਜਨਵਰੀ 1950 ਨੂੰ ਦੇਸ਼ ਦਾ ਸੰਵਿਧਾਨ ਜਿਹੜਾ ਲਾਗੂ ਹੋਇਆ ਸੀ ਤੇ ਕਿਸਾਨਾਂ ਦੇ ਮਗਰ ਜਿਹੜੀਆਂ ਵਾ ਏਜੰਸੀਆਂ ਦਾ ਹੱਥ ਵਾ ਉਹ 26 ਜਨਵਰੀ ਨੂੰ ਹੀ ਇਹ ਜਿਹੜੇ ਰੋਸ ਸਭ ਖਾਵੇ ਕਰਦੀਆਂ ਸੰਵਿਧਾਨ ਜਿਸ ਦਿਨ ਲਾਗੂ ਹੋਇਆ ਸੀ ਕੀ ਕਹਣਾ ਇਸ ਤੇ ਤਾਂ ਨਹੀਂ ਜੇ ਤੁਸੀਂ ਸੰਵਿਧਾਨ ਵਾਲੇ ਦੇ ਨਹੀਂ ਜੇ ਸਰਕਾਰਾਂ ਜਾਂ ਏਜੰਸੀਆਂ ਸੰਵਿਧਾਨ ਵਾਲੇ ਦਿਨ ਹੀ ਜਿੱਥੇ ਬੰਦੀਆਂ ਨੂੰ ਤਾਰ ਵੀ ਡੋ ਕਰਨ ਦੀ ਕੋਸ਼ਿਸ਼ ਕਰਨ ਲਿਆ ਆਪਣੇ ਕੁਝ ਬੰਦੇ ਖਰੀਦ ਕੇ ਉੱਥੇ ਤੁਸੀਂ ਤੋੜਨ ਦੀ ਕੋਸ਼ਿਸ਼ ਕਰੋਗੇ ਮੋਰਚੇ ਨੂੰ ਤਾਂ ਫਿਰ ਸਾਡਾ ਇਤਿਹਾਸ ਬਣਦਾ ਨਾ ਫਿਰ ਅਸੀਂ ਉਹ ਦਿਨ ਤਾਂ ਚੁਣਿਆ ਕਿ ਤੁਸੀਂ ਗਣਤੰਤਰ ਦਿਵਸ ਦੇ ਨਾਲ ਵਜਾ ਕਰਦੇ ਹੋ ਅਸੀਂ ਗਣਤੰਤਰ ਦਿਸ਼ ਦੀ ਪੂਜਾ ਕਰਦੇ ਕਰੋ ਜਾਂ ਅਸੀਂ ਗਣਤੰਤਰ ਭਾਰਤ ਦੇ ਸੰਵਿਧਾਨ ਤੇ ਕੋਈ ਵਿਸ਼ਵਾਸ ਨਹੀਂ ਭਾਰਤ ਦੇ ਸੰਵਿਧਾਨ ਤੇ ਵਿਸ਼ਵਾਸ ਕਰਕੇ ਤੇ 26 ਚੁਣੀ ਗਈ ਹੈ ਨਾ 15 ਅਗਸਤ ਕਿਉਂ ਜਿਹੜੇ ਇਹਦੇ ਵਿੱਚ ਖਰੜ ਪਾਉਂਦੇ ਆ ਉਹਨਾਂ ਨੂੰ ਵਿਸ਼ਵਾਸ ਨਹੀਂ ਓਕੇ 15 ਅਗਸਤ 1947 ਨੂੰ ਦੇਸ਼ ਦੀ ਵੰਡ ਹੋਈ 15 ਅਗਸਤ ਨੂੰ ਕਿਉਂ ਨਹੀਂ ਰੋਸ ਮਾਰਚ ਕੱਢਿਆ ਜਾਂਦਾ ਦਰਅਸਲ ਉਹ ਸਾਡੇ ਨਾਲ ਇਤਿਹਾਸ ਜੁੜਿਆ ਨਹੀਂ ਦਿੱਲੀ ਜਿੱਲੀ ਜੁੜਿਆ ਸੀ ਤੇ ਸਾਡੇ ਨਾਲ 26 ਨੂੰ 26 ਜਨਵਰੀ ਨੂੰ ਸਾਡੇ ਨੂੰ ਜਿਹੜਾ ਸੰਘਰਸ਼ ਸੀਗਾ ਉਹਨੂੰ ਆਪਣੇ ਤਰੀਕੇ ਦੇ ਨਾਲ ਇਹਨਾਂ ਨੇ ਤਾਰ ਪੀਟੋ ਕਰਨ ਦੀ ਕੋਸ਼ਿਸ਼ ਕੀਤੀ ਸੀ ਪਰ ਸ਼ਾਮਿੰਦਾਰ ਜੱਥੇਬੰਦੀਆਂ ਨੇ ਉਹਦੇ ਵਿੱਚ ਪੂਰੀ ਸਮਝ ਬਣਾ ਕੇ ਉਸ ਸੰਘਰਸ਼ ਨੂੰ ਲੜਿਆ ਔਰ ਜਿੱਤਿਆ ਥੈਂਕ ਯੂ